ਅਧਿਆਪਕ ਤੇ ਕਿਸਾਨ ਉਸ ਜੇਲ੍ਹ ਦੇ ਵਿੱਚ ਹੈ। ਇਹ ਗਰੰਟੀ ਹੈ ਕਿ ਤੁਸੀਂ ਜਿਵੇਂ ਲੜ ਰਹੇ ਹੋ, ਉਹ ਲੜਾਈ ਸਿਰੇ ਲੱਗੂਗੀ ਤੇ ਅਧਿਆਪਕਾਂ ਨੂੰ ਅੰਦਰ ਜੁਆਇਨ ਵੀ ਕੀਤਾ ਜਾਊਗਾ। ਤੇ ਉਹ ਠੇਕੇਦਾਰ ਤੋਂ ਬਚਾਉਣ ਦੇ ਲਈ ਇਹ ਕਹਾਇਆ ਗਿਆ ਵੀ ਮੈਂ ਪ੍ਰਬੰਧ ਛੱਡਦਾ, ਪਰ ਆਪਣੀ ਮੰਗ ਇਹ ਹੈ ਕਿ ਪ੍ਰਬੰਧ ਛੱਡਣ ਦੀ ਗੱਲ ਨਹੀਂ। ਦੋ ਸਕੂਲ ਹੋਰ ਹੈ ਜਿੱਥੇ ਇਹ ਕਹਿੰਦੇ ਹੈ ਵੀ ਅਸੀਂ ਭ੍ਰਿਸ਼ਟਾਚਾਰ ਤੇ ਗੱਲ ਨਹੀਂ ਕਰਦੇ। ਉਹ ਸਾਫ਼ ਹੈ ਕਿਉਂਕਿ ਡੀਸੀ ਨੇ ਆਪਦੀ ਇਨਕੁਆਇਰੀ ਦੇ ਵਿੱਚ ਇਹ ਲਿਖਿਆ ਹੈ ਕਿ ਇਹ ਠੇਕੇਦਾਰ ਕਿਵੇਂ ਬੱਚਿਆਂ ਦੇ ਨਾਲ ਲੁੱਟ ਕਰਦਾ ਸੀ। ਉਹਨੇ ਤਿੰਨ ਗੱਲਾਂ ਉਹਦੇ ਵਿੱਚ ਨੋਟ ਕੀਤੀਆਂ ਨੇ ਕਿ ਅਧਿਆਪਕਾਂ ਦੀ ਤਨਖਾਹ ਜਦੋਂ ਲੈਂਦੇ ਸੀ, ਉਹਨਾਂ ਦੇ ਏਟੀਐਮ ਕਾਰਡ ਵਾਪਸ ਗਏ ਸੀ ਤਾਂ ਕਿ ਤਨਖਾਹ ਵਾਪਸ ਕਰਾਈ ਜਾਵੇ, ਬੱਚਿਆਂ ਨੂੰ ਜਿਹੜੀ ਕਿਤਾਬਾਂ ਦਿੱਤੀਆਂ ਜਾਂਦੀਆਂ ਨੇ, ਵਰਦੀਆਂ ਦਿੱਤੀਆਂ ਜਾਂਦੀਆਂ ਨੇ, ਉਹ ਉਹਨਾਂ ਨੂੰ ਜਮ੍ਹਾਂ ਨਹੀਂ ਦਿੱਤੀਆਂ ਗਈਆਂ। ਤੀਜੀ ਗੱਲ ਉੱਥੇ ਪਾਈ ਡੀਸੀ ਨੇ ਕਿ ਜਿਹੜੇ ਸਕੂਲ ਦੇ ਪ੍ਰਬੰਧਕ ਹੈ, ਉਹਨਾਂ ਨੇ ਨੌਵੀਂ ਦੇ ਵਿਦਿਆਰਥੀਆਂ ਤੋਂ, ਦਸਵੀਂ ਦੇ ਵਿਦਿਆਰਥੀਆਂ ਤੋਂ। ਬਾਈ ਜੀ, ਥੱਲੇ ਰੌਲਾ ਨਾ ਪਾਈ ਯਾਰ, ਆਪਾਂ ਸਿਆਣੇ ਬੱਚੇ ਸਾਰੇ। ਇਸ ਕਰਕੇ ਅਗਲੀ ਗੱਲ ਦੋਸਤੋ ਇਹ ਹੈ ਕਿ ਜਿਹੜੀ ਲੜਾਈ ਆਪਾਂ ਲੜ ਰਹੇ ਹਾਂ, ਜਿਹੜੀ ਗੱਲ ਆਪਾਂ ਕਰਦੇ ਹਾਂ ਕਿ ਸਰਕਾਰ ਨੇ ਤਿੰਨ ਮਾਰਚ ਤੋਂ ਬਾਅਦ ਰੁਖ ਬਦਲਿਆ ਹੈ। ਇਹ ਰੁਖ ਜਿਹੜਾ ਸਰਕਾਰ ਨੇ ਬਦਲਿਆ ਹੈ, ਇਹ ਰੁਖ ਆਉਣ ਵਾਲੇ ਸਮੇਂ ਦੇ ਵਿੱਚ ਬਦਲੂਗਾ। ਇਹ ਜਿਹੜੀ ਦੀ ਕੋਸ਼ਿਸ਼ ਹੈ, ਇਹ ਹੋਊਗੀ ਕਿ ਲੋਕਾਂ ਨੂੰ ਡੰਡੇ ਦੇ ਜ਼ੋਰ ਦਬਾਇਆ ਜਾ ਸਕਦਾ ਹੈ, ਪਰ ਇਹ ਇਤਿਹਾਸ ਇਸ ਗੱਲ ਦਾ ਗਵਾਹ ਹੈ, ਇਤਿਹਾਸ ਕੂਕ ਕੂਕ ਕੇ ਬੋਲਦਾ ਹੈ ਕਿ ਪੰਜਾਬ ਦੀ ਧਰਤੀ ਹੈ, ਜਦੋਂ ਵੀ ਲੋਕ ਇੱਥੋਂ ਉੱਠੇ ਹੈ, ਜਦੋਂ ਵੀ ਲੋਕ ਲੜਨ ਲਈ ਇਕੱਠੇ ਹੋਏ ਹੈ, ਇਹ ਚੇਤਨ ਲੋਕਾਂ ਦੀ ਧਰਤੀ ਹੈ। ਜਦੋਂ ਇਹ ਗੱਲ ਨੂੰ ਲੈ ਕੇ ਤੁਰਦੇ ਹੈ, ਸੋਚਦੇ ਹੈ, ਵਿਚਾਰਦੇ ਹੈ, ਵਿਚਾਰ ਤੋਂ ਬਾਅਦ ਅੱਗੇ ਵਧਦੇ ਹੈ, ਉਦੋਂ ਜਿੱਤ ਦੇ ਝੰਡੇ ਇਹ ਗੱਡ ਕੇ ਮੁੜਦੇ ਹੈ। ਇਹ ਇਤਿਹਾਸ ਗਵਾਹ ਹੈ। ਇਹ ਮਾਨ ਸਾਹਿਬ ਨੂੰ ਭੁਲੇਖਾ ਹੈ, ਮਾਨ ਸਾਹਿਬ ਨੂੰ ਇਹ ਭੁਲੇਖਾ ਹੈ ਕਿ ਬਠੋਈ ਕਲਾਂ ਦੀ ਜ਼ਮੀਨ ਦੇ ਵਿੱਚ ਜਾਂ ਜਿਉਂਦ ਦੀ ਜ਼ਮੀਨ ਦੇ ਵਿੱਚ ਜਿਹੜੇ ਇੱਕ ਸੌ ਸੱਤ ਸਾਲ ਤੋਂ ਕਾਬਜ਼ ਲੋਕ ਹੈ, ਇਹਨਾਂ ਦੀ ਏਡੀਸੀ ਕਹਿੰਦੀ ਹੈ ਕਿ ਅਸੀਂ ਹਰ ਹਾਲਤ ਦੇ ਵਿੱਚ ਕਬਜ਼ਾ ਕਰਾਂਗੇ। ਅਸੀਂ ਮਾਨ ਸਰਕਾਰ ਨੂੰ ਚੈਲੰਜ ਕਰਦੇ ਹਾਂ ਅੱਜ ਆਹ ਸਾਰੇ ਭਰੇ ਇਕੱਠ ਦੇ ਵਿੱਚ ਕਿ ਜਿਉਂਦ ਦੀ ਧਰਤੀ ਦੇ ਉੱਤੇ ਵੱਟਾਂ ਦੇ ਉੱਤੇ ਨਿਬੇੜੇ ਹੋਣਗੇ ਜਾਂ ਸਾਡੀਆਂ ਲਾਸ਼ਾਂ ਹੋਣਗੀਆਂ। ਉਹ ਬਾਈ ਕਹਿ ਕੇ ਗਏ ਹੈ ਕਿ ਬੁਲਾਰੇ ਤਿੱਖੇ ਨਾ ਬੋਲਣ। ਬੁਲਾਰੇ ਤਿੱਖੇ ਉਦੋਂ ਬੋਲਦੇ ਹੈ ਜਦੋਂ ਉਹਨਾਂ ਦੀ ਜਥੇਬੰਦੀ ਅਮਲ 'ਚ ਪਈ ਹੁੰਦੀ ਹੈ, ਜਦੋਂ ਇੱਥੋਂ ਦੇ ਹੱਕ ਰਾਜਕਰਤਾ ਲੋਕ ਲੋਕਾਂ ਦੇ ਉੱਤੇ ਦਹਿਸ਼ਤ ਪਾ ਕੇ ਇੱਕ ਸੌ ਸੱਤ ਸਾਲ ਤੋਂ ਬੀਜਦੀ ਜ਼ਮੀਨ ਨੂੰ ਕਬਜ਼ਾ ਲੈਣਾ ਚਾਹੁੰਦੇ ਹੈ।